ਸ਼ੀ ਕਰਨ ਦੀ ਨੀਤ ਨਾਲ ਫਲਾਈਓਵਰ ਤੋਂ ਲਟਕਿਆ ਵਿਅਕਤੀ ਲੋਕਾਂ ਨੇ ਸੂਝ-ਬੂਝ ਨਾਲ ਬਚਾਈ ਜਾਨ ਕੀਤਾ ਰੇਲਵੇ ਪੁਲ ਸਹਵਾਲੇ ਮਾਮਲਾ ਪਟਾਲਾ ਦੇ ਡੇਰਾ ਰੋੜ ਦਾ ਹੈ ਜਿੱਥੇ ਰੇਲਵੇ ਬ੍ਰਿਜ ਤੇ ਇੱਕ ਵਿਅਕਤੀ ਸੁਖਬੀਰ ਸਿੰਘ ਆਤਮ ਹੱਤਿਆ ਕਰਨ ਲਈ ਚੜਿਆ ਤੇ ਲੰਮਾ ਸਮਾਂ ਪੁਲ ਤੇ ਲਟਕਦਾ ਰਿਹਾ ਜਦੋਂ ਲੋਕਾਂ ਨੇ ਦੇਖਿਆ ਤਾਂ ਰੌਲਾ ਪਿਆ ਤਾਂ ਪੁਲਸ ਨੂੰ ਭਰਾਇਆ ਤਾਂ ਲੋਕਾਂ ਦੀ ਮਦਦ ਦੇ ਨਾਲ ਸੁਖਬੀਰ ਸਿੰਘ ਨੂੰ ਥੱਲੇ ਉਤਾਰਿਆ ਗਿਆ ਪਰ ਜਦੋਂ ਥੱਲੇ ਉਤਾਰਿਆ ਤੇ ਇੱਕ ਕੋਈ ਤਸਲੀਬਖ ਸਵਾਬ ਨਹੀਂ ਦੇ ਸਕਿਆ ਕਿ ਇਹ ਖੁਦਕੁਸ਼ੀ ਕਿਉਂ ਕਰਿਆ ਸੀ ਪੁਲਿਸ ਦੀ ਮੰਨੀ ਚਾਵੇ ਤਾਂ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੀ ਪਹਿਲ ਸੀ ਕਿ ਪੁਲ ਤੋਂ ਉਸ ਨੂੰ ਥੱਲੇ ਉਤਾਰ ਕੇ ਉਸ ਦੀ ਜਾਨ ਬਚਾਈ ਜਾ ਸਕੇ ਪੁਲਿਸ ਨੇ ਕਹਿ ਕੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਉਸ ਨੇ ਇਹ ਕਦਮ ਕਿਉਂ ਚੁੱਕਿਆ ਗੱਲ ਹੈ ਜੀ ਇਹ ਹੁਣ ਅਸੀਂ ਇਹ ਕੋ ਪੁਛਗਿਛ ਕਰਕੇ ਪਤਾ ਕਰਦੇ ਹਾਂ ਕਿ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋ ਲੈਣ ਦੇਣ ਦਾ ਝਗੜਾ ਵਾ ਇਹ ਹੁਣ ਪੁਛਗਿਛ ਤੋਂ ਬਾਅਦ ਹੀ ਪਤਾ ਲੱਗੇਗਾ ਬਾਕੀ ਜਿੱਥੋਂ ਇਹ ਲੈ ਕੇ ਆਏ ਆ ਉਹ ਏਰੀਆ ਸਿਟੀ ਥਾਣੇ ਦਾ ਪੈਂਦਾ ਵਾ ਕਿਉਂ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਛਿਟੀ ਦਾ ਵਾ ਜੇ ਲੈਣਾ ਦੇ ਵਿੱਚ ਹੁੰਦਾ ਤੇ ਫਿਰ ਉਹ ਰੇਲਵੇ ਪੁਲਸ ਦਾ ਏਰੀਆ ਸੀ ਇਸ ਕਰਕੇ ਕੋਸ਼ਿਸ਼ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤੁਸੀਂ ਜਿਹੜਾ ਪੁਲਸ ਦੇ ਹਵਾਲੇ ਕਰਾਂਗੇ ਇਹਨੂੰ ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸਾਧਦੇ ਆ ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ ਇਹਨਾਂ ਦਾ ਸਾਰੇ ਦੀ ਜਾਨ ਤੇ ਰੇਲਵੇ ਪੁਲਸ ਵੱਲ ਬਚਾਈ ਗਈ ਹੈ ਹਾਂਜੀ ਰੇਲਵੇ ਪੁਲਸ ਵੱਲੋਂ ਕਿਉਂ ਜਦੋਂ ਮੈਸੇਜ ਮਿਲਦਾ ਵਾ ਪੁਲਸ ਦੀ ਡਿਊਟੀ ਆ ਕਿ ਜਾ ਕੇ ਮੌਕੇ ਤੇ ਕਿ ਪਹਿਲੋ ਜਾਨ ਦੀ ਰਾਖੀ ਕਰਨੀ ਸਾਡਾ ਫਰਜ਼ ਆ ਅਸੀਂ ਇਹ ਨਹੀਂ ਵੇਖਦੇ ਕਿ ਜ਼ਿਲ੍ਹਾ ਪੁਲਿਸ ਦਾ ਏਰੀਆ ਆ ਜਾਂ ਜੀਆਰਪੀ ਦਾ ਏਰੀਆ ਆ ਅਸੀਂ ਜਾ ਕੇ ਪਹਿਲੋ ਆਪਣੀ ਡਿਊਟੀ ਕੀਤੀ ਆ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਜੇ ਜ਼ਿਲ੍ਹਾ ਪੁਲਿਸ ਦੀ ਹੈ ਤੇ ਉਹ ਕਰਨਗੇ ਜੇ ਸਾਡੀ ਹੋਵੇਗੀ ਤਾਂ ਅਸੀਂ ਕਰਾਂਗੇ ਇੱਕ ਥੋੜੀ ਦੂਰ ਗੱਦੀ ਚੌਕ ਪੈਦਾ ਉਹ ਟ੍ਰਾਈਫਲ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਕਿ ਇਹ ਨੇ ਜਿਹੜਾ ਪਤਾ ਲੱਗਿਆ ਪਰ ਉਹ ਪਤਾ ਲੱਗਾ ਕਿ ਉਹਨਾਂ ਨੇ ਕਿਹਾ ਤਾਂ ਵੀ ਰੇਲਵੇ ਸਟੇਸ਼ਨ ਵਾਲੇ ਦਾ ਪੈਣਾ ਉਹਨਾਂ ਕੋਲ ਆ ਉਹ ਕੋਈ ਗੱਲ ਨਹੀਂ ਕਿਸੇ ਵੇਲੇ ਨਾ ਕਿਸੇ ਨੂੰ ਨਹੀਂ ਪਤਾ ਹੁੰਦਾ ਨਹੀਂ ਨਹੀਂ ਪੁਲਿਸ ਦੀ ਗੱਲ ਕਰਦਾ ਕਿ ਆਪਣਾ ਫਰਜ਼ ਨਾ ਸਾਡੇ ਪੁਲਿਸ ਨੂੰ ਕਹੀ ਹਾਂ ਉਹਨਾਂ ਦੀ ਉਸ ਤੋਂ ਬਾਅਦ ਜਿਹੜੀ ਕਾਰਵਾਈ ਆ ਜਾਂ ਰੇਲਵੇ ਪੁਲਿਸ ਆ ਉਹਨਾਂ ਦੀ ਆ ਤੇ ਉਹ ਬਾਅਦ ਦੀ ਗੱਲ ਹੁੰਦੀ ਆ। ਸਰ ਇਹਨੇ ਕਾਰਨ ਦੱਸਿਆ ਕਾਰਨ ਕੀ ਆ ਲੰਕਨਦਨ? ਕਾਰਨ ਆ ਜੇ ਪੁੱਛਣਾ ਜੀ ਤਾਂ ਤੁਹਾਡੇ ਸਾਹਮਣੇ ਬਾਹਰ ਹੀ ਆਇਆ ਜੀ। ਅਸੀਂ ਪੁੱਛ ਪੁੱਛੀ। ਆਪ ਪੁੱਛਦੇ ਨਹੀਂ ਪੁੱਛ ਕੇ ਦੱਸਦੇ ਮੈਂ ਜੇ ਕੋਈ ਪੁੱਛ ਕੇ ਚੈਕ ਕੀਤੀ ਨਹੀਂ ਕੀ? ਪੁੱਛ ਕੇ-ਛ ਕਰਕੇ ਜੋ ਵੀ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਹਵਾਲੇ ਕਰਾਂਗੇ ਜੇ ਉਹ ਕੋਈ ਕਾਰਵਾਈ ਕਰਾਉਣੀ ਚਾਹਣਗੇ ਤਾਂ ਉਹ ਵੀ ਕਰਾਂਗੇ। ਇਹਦੇ ਉੱਤੇ ਕੋਈ ਅਫੇਅਰ ਕੀ ਨਾਮ ਤੁਹਾਡਾ? ਮੇਰਾ ਨਾਮ ਸੁਖਵੀਰ ਸਿੰਘ। ਕਿੱਥੋਂ ਦੇ ਤੁਸੀਂ? ਕਿੱਥੋਂ ਰਹਿਣ ਮੈਂ ਗੁਰਨਾਣਕ ਕਲੋਨੀ ਦਾ ਕੀ ਕੀ ਕਾਰਨ ਹੈ ਧੰਨਵਾਦ ਜੀ ਲੰਕਣਾ ਪਿਆ ਉੱਥੇ ਬੋਲ ਦਿੱਤੀ ਐਸੇ ਕਾਰਨ ਨਹੀਂ ਯਾਰ ਮੈਂ ਜੇ ਆਣੂ ਜਾਂਦਾ ਤਾਂ ਕਰਕੇ ਭੈਣ ਜਮਾ ਕਰ ਤ੍ਰੀਵਿਲੇ ਲੈ ਕੇ ਕਦੀ ਹੁਣ ਭਜਾ ਕੇ ਲੈ ਜਾਂਦੇ ਕਦੀ ਹੁਣ ਤ੍ਰੀਵਿਲੇ ਜਦੋਂ ਤੋਂ ਮੈਂ ਜਾਂਦਾ ਉਦੋਂ ਅਦੋਂ ਨਹੀਂ ਹੋਇਆ ਕੌਣ ਲੈ ਜੀ ਜਿਹੜੇ ਉਹਨਾਂ ਨੇ ਆਪਣੇ ਬੰਦੇ ਕੋਈ ਓਡੇ ਚਤਾਨੀਆਂ ਭੈਣ ਚ ਗੰਦੇ ਗੰਦੇ ਜੀ ਕਮੈਂਟ ਕਰਦੀਆਂ ਭੈਣ ਚ ਉੱਤ ਜਾਂਦੀਆਂ ਮੈਂ ਮੇਰੇ ਵਾਸਤੇ ਚੰਗੀ ਵੀ ਨਹੀਂ ਤੇ ਮਾੜੀ ਵੀ ਨਹੀਂ ਕੰਮ ਵੀ ਕਰਦੇ ਜੀ ਮੈਂ ਵੈਲਡਿੰਗ ਦਾ ਕੰਮ ਕਰਦਾ ਆਪਣੀ ਸ਼ਾਪ ਹੈ ਕਿ ਜਾਂ ਸ਼ਾਪ ਨਹੀਂ ਗੰਬੀਰ ਲੱਗਾ ਬਿਲਡਿੰਗ ਦਾ ਕੰਮ ਤੇ ਮਜੂਰ ਹੋ ਗਏ ਯਾਰ ਕੀ ਇਹਦਾ ਬੰਮ ਵਾਲਾਂ ਦੇ ਉੱਤੇ ਇਦਾਂ ਜੋ ਇੱਕ ਬੰਦੇ ਦੀ ਇੰਨੀ ਬੇਇਤੀ ਕਰਦੇ ਕੋਈ ਹਿਸਾਬ ਨਹੀਂ ਕਰੇ ਪੈਜ ਸੋ ਬੰਦਾ ਇੱਕ ਨੇ ਸੋ ਬੰਦਾ ਅੱਡੀ ਇਹਦਾ ਸੋ ਬੰਦੇ ਨਾਲ ਰਿਸ਼ਤੇਦਾਰੀ ਹੁੰਦੀ ਬੰਦੇ ਦੀ ਸੋ ਗੱਲਬਾਤ ਹੁੰਦੀ ਭਾਜੀ ਕਾਰਨ ਕੀ ਆ ਤੰਗ ਆ ਗਿਆ ਇੱਕਦਮ ਚੁੱਕਿਆ ਦੀ ਕਿਸੇ ਕਰਦੇ ਨੇ ਚੁੱਕਿਆ ਕੌਣ ਕਰਦੇ ਆਪਣੇ ਪਰਿਵਾਰਕ ਮੈਂਬਰ ਹੈ ਜਾਂ ਕੋ ਹੋ ਰਿਹਾ ਆਪਣੇ ਪਰਿਵਾਰਕਾਂ ਨੂੰ ਤਾਂ ਦੱਸਦਾ ਵੀ ਨਹੀਂ ਇਹਦਾ ਬਾਹਰੋਂ ਕਰਦੇ ਤੁਹਾਨੂੰ ਸਭ ਹਾਂ